ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ RAM ਨਾਮ ਆਰਾਧਿਆ, ਗੁਰ ਸ਼ਬਦ ਗੁਰੂ ਗੁਰ ਕੇ।
ਮਨ ਇੱਥੇ ਯਮਕ ਲਾ ਦੇਣੀ ਹੈ। RAM ਨਾਮ ਆਰਾਧਿਆ, ਇੱਥੇ ਵਿਸਰਾਮ ਹੈ। ਗੁਰ ਸ਼ਬਦ, ਇੱਥੇ ਯਮਕ ਲਾ ਦੇਣੀ ਹੈ। ਗੁਰੂ ਗੁਰ ਕੇ, ਗੁਰ ਕੇ ਇਕੱਠਾ ਨਹੀਂ ਕਹਿਣਾ ਹੈ, ਗੁਰੂ ਗੁਰ ਕੇ।
ਸਭ ਇੱਛਾ ਮਨ ਤਨ ਪੂਰੀਆ, ਸਭ ਚੂਕਾ ਡਰ ਜਾਮ ਕੇ।
ਹਾਂਜੀ, ਇਹ ਵੀ ਜਾਮ ਕੇ ਵੱਖਰਾ ਕਹਿਣਾ ਹੈ। ਇਹ ਸਾਰੇ ਸ਼ਬਦ ਵਿੱਚ ਦੋ ਪਾਠ ਇਕੱਠੇ ਹਨ, ਗਟਕੇ ਅਤੇ ਰਸ ਕੇ, ਬਾਕੀ ਸਾਰੇ ਵੱਖਰੇ ਹਨ।
ਮੇਰੇ ਮਨ ਗੁਣ ਗਾਵਹੁ RAM ਨਾਮ ਹਰ ਕੇ।
ਮੇਰੇ ਮਨ, ਇੱਥੇ ਵਿਸਰਾਮ ਹੈ। ਗੁਣ ਗਾਵਹੁ RAM ਨਾਮ ਹਰ ਕੇ।
ਗੁਰ ਤੁਠੈ ਮਨ ਪਰਬੁੱਧਿਆ।
ਗੁਰ ਤੁਠੈ,
ਗੁਰ ਤੁਠੈ ਮਨ ਪਰਬੁੱਧਿਆ।
ਤੁਠੈ ਉਚਾਰਨ ਕਰਨਾ ਤੱਤੇ ਨਾਲ। ਗੁਰ ਤੁਠੈ ਮਨ ਪ੍ਰਬੋਧਿਆ।
ਗੁਰ ਤੁਠੈ ਮਨ ਪਰਬੁੱਧਿਆ, ਹਰ ਪੀਆ ਰਸ ਗਟਕੇ।
ਹਾਂਜੀ, ਹਰ ਪੀਆ ਰਸ, ਇੱਥੇ ਠਮਕ, ਗਟਕੇ।
ਰਹਾਉ। ਸਤ ਸੰਗਤ ਊਤਮ ਸਤਿਗੁਰ ਕੇਰੀ, ਗੁਣ ਗਾਵੈ ਹਰ ਪ੍ਰਭ ਕੇ।
ਇਹ ਕਈ ਪਾਠੀ ਸਿੰਘ ਜਿਨ੍ਹਾਂ ਦੀ ਸੰਥਿਆ ਨਹੀਂ ਹੁੰਦੀ, ਉਹ ਗਤਕੇ ਵੀ ਕਹਿ ਜਾਂਦੇ ਆ, ਗਟਕੇ ਬੋਲਣਾ ਹੈ।
ਹਰ ਕਿਰਪਾ ਧਾਰ ਮਿਲਹੁ ਸਤ ਸੰਗਤ, ਹਮ ਧੋਵਹਿ ਪਗ ਜਨ ਕੇ।
ਹਾਂਜੀ, ਹਮ ਧੋਵ ਹੈ ਪਾਗ ਜਨ ਕੇ।
RAM ਨਾਮ ਸਭ ਹੈ RAM ਨਾਮਾ, ਰਸ ਗੁਰਮਤਿ ਰਸ ਰਸ ਕੇ।
ਹਾਂਜੀ, ਰਸ ਕੇ ਇਹ ਪਾਠ ਇਕੱਠਾ ਹੀ ਹੈ।
ਹਰ ਅੰਮ੍ਰਿਤ ਹਰ ਜਲ ਪਾਇਆ, ਸਭ ਲਾਥੀ ਤਿਸ ਤਿਸ ਕੇ।
ਸਭ ਲਾਥੀ ਤਿਸ ਤਿਸ ਕੇ।
ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ।
ਇਹ ਵੀ ਹਮ ਵੇਚਿਓ ਸਿਰ, ਇੱਥੇ ਠਮਕ, ਗੁਰ ਕੇ।
ਜਨ ਨਾਨਕ ਨਾਮ ਪਰਿਓ ਗੁਰ ਚੇਲਾ, ਗੁਰ ਰਾਖੋ ਲਾਜ ਜਨ ਕੇ।
ਸੂਹੀ ਮਹੱਲਾ ਚੌਥਾ।
ਜਨ ਨਾਨਕ।
ਹਾਂਜੀ, ਨਾਮ ਪਰਿਓ ਗੁਰ ਚੇਲ।
ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨ ਸੇ ਦਾਲਦ ਦਲ ਘਾ।
ਦਲ ਘਾ ਨਹੀਂ ਬੋਲਣਾ, ਦਲਗਾ।
ਗੱਗਾ ਵੀ ਨਹੀਂ ਬੋਲਣਾ, ਦਲਗਾ ਵੀ ਨਹੀਂ ਕਹਿਣਾ, ਘੱਗਾ ਬੋਲਣਾ, ਦਲਗਾ।
ਸਮਗਾ।
ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ।
ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ। ਭਉ ਜਨਮ ਮਰਣਾ ਮੇਟਿਓ ਗੁਰ ਸਬਦੀ, ਹਰ ਅਸਤਰ ਸੇਵ ਸੁਖ ਸਮਗਾ।
ਇਹ ਗੱਗੇ ਨਹੀਂ ਬੋਲਨੇ, ਇਹੀ ਇਹਨੂੰ ਕਹਿੰਦੇ ਸ਼ੁੱਧ ਤੇ ਅਸ਼ੁੱਧ। ਜੇ ਗੱਗੇ ਬੋਲਤੇ ਫਿਰ ਅਸ਼ੁੱਧ ਹੈ, ਜੇ ਘੱਗਾ ਬੋਲਣਾ ਫਿਰ ਉਹਨੂੰ ਦੁੱਤ ਬੋਲਣਾ ਹੈ। ਸਮਗਾ, ਦਲਗਾ, ਪੇਰਗਾ, ਮਹਿਗਾ, ਕਲਗਾ, ਫਲਗਾ, ਇਹ ਘੱਗੇ ਬੋਲਨੇ ਹਨ।
ਮੇਰੇ ਮਨ ਭਜ RAM ਨਾਮ ਅਤ ਪਿਰਗਾ, ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਸਿਰ ਵੇਚ ਲਿਓ ਮੁਲ ਮਹਿਗਾ।
ਸਿਰ ਵੇਚ ਲਿਓ ਮੁੱਲ ਮਹਿਗਾ।
ਰਹਾਉ। ਨਰਪਤ ਰਾਜੇ ਰੰਗ ਰਸ ਮਾਣਹਿ, ਬਿਨ ਨਾਵੈ ਪਕੜ ਖੜੇ ਸਭ ਕਲਗਾ।
ਨਰਪਤ ਰਾਜੇ ਰੰਗ ਰਸ ਮਾਣ ਹੈ, ਇੱਥੇ ਵਿਸਰਾਮ। ਬਿਨ ਨਾਵੈ ਪਕੜ ਪਕੜ ਖੜੇ ਸਭ ਕਲਗਾ।
ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲਗਾ।
ਫਿਰ ਨਹੀਂ ਕਹਿਣਾ, ਫਿਰ, ਫਿਰ ਪਛਤਾਨੇ ਹੱਥ ਫਲਗਾ।
ਫਿਰ ਪਛਤਾਨੇ ਹੱਥ ਫਲਗਾ। ਹਰ ਰਾਖ ਰਾਖ ਜਨ ਕਿਰਮ ਤੁਮਾਰੇ।
ਵਿਸਰਾਮ ਤੇ ਰੁਕੋ। ਹਰ ਰਾਖ ਰਾਖ ਜਨ ਕਿਰਮ ਤੁਮਾਰੇ।
ਸਰਣਾਗਤ ਪੁਰਖ ਪ੍ਰਤ ਪਲਗਾ। ਦਰਸ਼ਨ ਸੰਤ ਦੇਹ ਸੁਖ ਪਾਵੈ, ਦਰਸ਼ਨ ਸੰਤ ਦੇਹ ਸੁਖ ਪਾਵੈ, ਪ੍ਰਭ ਲੋਚ ਪੂਰ ਜਨ ਤੁਮਗਾ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋਹ ਕਉ ਕੀਜੈ ਦਾਨ ਹਰ ਨਿਮਗਾ।
ਕੀਜੈ ਦੀਜੈ ਪਾਠ ਹੈ। ਤੁਮ ਸਮਰੱਥ ਪੁਰਖ, ਇੱਥੇ ਠਮਕ, ਵੱਡੇ ਪ੍ਰਭ ਸੁਆਮੀ, ਇੱਥੇ ਵਿਸਰਾਮ ਹੈ। ਮੋਹ ਕਉ ਦੀਜੈ ਦਾਨ, ਇਹ ਦੀਜੈ ਪਾਠ ਪੁਰਾਤਨ ਸਰੂਪਾਂ ਚ ਸ਼ੁੱਧ ਹੈ। ਮੇਰੇ ਵੀ ਕੀਜੈ ਛਪਿਆ ਸੀ, ਪਰ ਦੀਜੈ ਪਾਠ ਮੁੱਖ ਪਾਠ ਹੈ। ਮੋਹ ਕਉ ਦੀਜੈ ਦਾਨ ਹਰ ਨਿਮਗਾ।
ਮੋਹ ਕਉ ਦੀਜੈ ਦਾਨ ਹਰ ਨਿਮਗਾ। ਜਨ ਨਾਨਕ
ਨਿਮਗਾ।
ਤੇਰੇ ਨਾ ਸਾਰੇ ਗੱਗੇ ਬੋਲੇ ਜਾਂਦੇ ਆ, ਇਹ ਸ਼ੁੱਧ ਕਰ ਇਹਨਾਂ ਨੂੰ, ਘੱਗਿਆਂ ਦੀ ਮਿਹਨਤ ਕਰ।
ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਵਿਟਹੁ ਸਦ ਘੁਮਗਾ।
ਦੁਬਾਰਾ ਪੜ੍ਹ ਦੋ ਸਾਰਾ ਸ਼ਬਦ।
ਠੀਕ ਹੈ ਜੀ, ਕੋਈ ਨੀ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ।
ਹਰ ਨਾਮ ਹਰ ਸੰਗ।
ਇਹ ਵੀ ਪਦ ਨਾ ਰੰਗ ਉਚਾਰਨ ਕਰਨਾ। ਕਈ ਪਾਠੀ ਨਾ ਰਾਈਆਂ ਇੰਜ ਕਹਿ ਦਿੰਦੇ ਆ ਜਾਂ ਰਾਈਓ ਇਸ ਤਰ੍ਹਾਂ ਵੀ ਕਹਿ ਦਿੰਦੇ ਆ। ਇਸ ਕਰਕੇ ਰਾਰੇ ਉੱਤੇ ਟਿੱਪੀ ngੰਗਾ ਰੰਗ, ngੰਗਾ ਬੋਲਾ ਹੀ ਬੋਲਿਆ ਜਾਂਦਾ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭੰਗ। ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਰਹਾਉ। ਮੁੰਦ ਇਆਣੀ ਮਨ ਮੁਖੀ, ਫਿਰ ਆਵਣ ਜਾਣਾ ਅੰਗ। ਹਰ ਪ੍ਰਭ ਚਿਤ ਨ ਆਇਓ, ਮਨ ਦੂਜਾ ਭਾਉ ਸਹਿਲੰਗ। ਹਮ ਮੈਲ ਪਰੇ ਦੁਹਚਾਰੀਆ, ਹਰ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਵਲਾਇਆ, ਸਭ ਲਾਥੇ ਕਿਲ ਵਿਖ ਪੰਗ। ਹਰ ਦੀਨਾ ਦੀਨ ਦਇਆਲ ਪ੍ਰਭ, ਸਤ ਸੰਗਤ ਮਿਲਹੁ ਸੰਗ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਇਹ ਸਾਰੇ ਨਾ ਪੋਲੇ ਹੀ ਬੋਲਨੇ ਹੈ। ਰੰਗ, ਸੰਗ, ਪੰਗ, ਨਿਸੰਗ, ਅੰਗ।
ਸੂਹੀ ਮਹੱਲਾ ਚੌਥਾ। ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦਾ ਸੁਧ ਨਾ ਹੋਈ।
ਹਿਰਦਾ ਸੁਧ ਨਾ ਹੋਈ।
ਹਰ ਹਰ ਕਰਹਿ ਨਿਤ।
ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਇੱਥੇ ਵਿਸਰਾਮ। ਹਿਰਦਾ ਸੁਧ ਨਾ ਹੋਈ।
ਅਨ ਦਿਨ ਕਰਮ ਕਰਹਿ ਬਹੁ ਤੇਰੇ।
ਅਨ ਦਿਨ ਕਰਮ ਕਰਹਿ, ਕਰਹਿ ਨਹੀਂ ਕਹਿਣਾ।
ਅਨ ਦਿਨ ਕਰਮ ਕਰਹਿ ਬਹੁ ਤੇਰੇ, ਸੁਪਨੈ ਸੁਖ ਨਾ ਹੋਈ। ਗਿਆਨੀ ਗੁਰ ਬਿਨ ਭਗਤ ਨਾ ਹੋਈ।
ਗਿਆਨੀ ਪਦ ਤੇ ਵਿਸਰਾਮ ਹੈ। ਗਿਆਨੀ ਗੁਰ ਬਿਨ ਭਗਤ ਨਾ ਹੋਈ।
ਕੋਰੈ ਰੰਗ ਕਦੇ ਨਾ ਚੜੈ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ। ਕੋਰੈ ਰੰਗ ਨਹੀਂ ਕਹਿ ਦੇਣਾ, ਕੋਰੈ ਇੱਥੇ ਯਮਕ ਲਾ ਦੇਣੀ ਹੈ। ਰੰਗ ਕਦੇ ਨਾ ਚੜੈ, ਇੱਥੇ ਵਿਸਰਾਮ।
ਜੇ ਲੋਚੈ ਸਭ ਕੋਈ। ਰਹਾਉ। ਜਪ ਤਪ ਸੰਜਮ ਵਰਤ ਕਰੇ ਪੂਜਾ, ਮਨ ਮੁਖ ਰੋਗ ਨਾ ਜਾਈ।
ਮਨਮੁਖ ਪਦ ਤੇ ਯਮਕ ਲਾ ਦੇਣੀ ਹੈ।
ਅੰਤਰ ਰੋਗ ਮਹਾ ਅਭਿਮਾਨਾ, ਦੂਜੈ ਭਾਇ ਖੁਆਈ। ਬਾਹਰ ਭੇਖ ਬਹੁਤ ਚਤੁਰਾਈ, ਮਨੁਆ ਦਹਿ ਦਿਸ ਧਾਵੈ। ਹਉਮੈ ਵਿਆਪਿਆ ਸ਼ਬਦ ਨਾ ਚੀਨੈ, ਫਿਰ ਫਿਰ ਜੂਨੀ ਆਵੈ। ਨਾਨਕ ਨਦਰ ਕਰੇ ਸੋ ਬੂਝੈ, ਸੋ ਜਾਨ ਨਾਮ ਧਿਆਏ। ਗੁਰ ਪ੍ਰਸਾਦੀ ਏਕੋ ਬੂਝੈ, ਏਕ ਸਮਾਹਿ ਸਮਾਏ।
ਸੂਹੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮਤਿ ਨਗਰੀ ਖੋਜ ਖੋਜਾਈ।
ਹਾਂਜੀ, ਇਸੇ ਤਰ੍ਹਾਂ ਗੁਰਮਤਿ ਨਗਰੀ ਖੋਜ ਖੋਜਾਈ, ਹੋੜਾ ਲੱਗਿਆ ਹੋਇਆ। ਆਮ ਕਈ ਨਾ ਖੁਜਾਈ ਕਹਿ ਜਾਂਦੇ ਨੇ ਔਂਕੜ ਦੇ ਨਾਲ, ਹੋੜਾ ਦੀਰਘ ਮਾਤਰਾ ਹੈ, ਖੋਜਾਈ ਉਚਾਰਨ ਕਰਨਾ।
ਹਰ ਹਰ ਨਾਮ ਪਦਾਰਥ ਪਾਈ, ਮੇਰਾ ਮਨ ਹਰ ਹਰ ਸਾਂਤ ਵਸਾਈ। ਤਿਸਨਾ ਅਗਨ ਬੁਝੀ ਖਿਨ ਅੰਤਰ।
ਹਾਂਜੀ, ਤਿਸਨਾ ਅਗਨ ਬੁਝੀ, ਇੱਥੇ ਠਮਕ ਲਾ ਦੇਣੀ ਹੈ, ਬੁਝੀ ਪਦ ਪੋਲਾ ਹੀ ਬੋਲਣਾ। ਖਿਨ ਅੰਤਰ, ਇੱਥੇ ਵਿਸਰਾਮ ਹੈ।
ਗੁਰ ਮਿਲਿਐ ਸਭ ਭੁੱਖ ਗਵਾਈ। ਰਹਾਉ। ਹਰ ਗੁਣ ਗਾਵਾ ਜੀਵਾ ਮੇਰੀ ਮਾਈ, ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ।
ਹਰ ਗੁਣ ਗਾਵਾ ਜੀਵਾ ਮੇਰੀ ਮਾਈ, ਜੀਵਾ ਪਦ ਤੇ ਯਮਕ ਲੱਗ ਜਾਏਗੀ।
ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਹਉ ਹਰ ਪ੍ਰਭ ਪਿਆਰਾ।
ਹਉ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਹਉ ਹਰ ਪ੍ਰਭ ਪਿਆਰਾ।
ਹਉ ਹਰ ਪ੍ਰਭ ਪਿਆਰਾ ਧੂੜ ਢੂਢਾਈ। ਸਤ ਸੰਗਤ ਮਿਲ ਹਰ ਰਸ ਪਾਈ। ਧੁਰ ਮਸਤਕ ਲੇਖ ਲਿਖੇ ਹਰ ਪਾਈ। ਗੁਰ ਨਾਨਕ ਤੁਠਾ ਮੇਲੈ ਹਰ ਭਾਈ।
ਇਹ ਤੁੱਠਾ ਉਚਾਰਨ ਕਰਨਾ ਤੱਤੇ ਨਾਲ। ਸੂਹੀ ਮਹੱਲਾ ਚੌਥਾ। ਹਰ ਕਿਰਪਾ ਕਰੇ ਮਨ ਹਰ ਰੰਗ ਲਾਏ, ਗੁਰਮੁਖ ਹਰ ਹਰ ਨਾਮ ਸਮਾਏ। ਹਰ ਰੰਗ ਰਾਤਾ ਮਨ ਰੰਗ ਮਾਣੇ, ਸਦਾ ਆਨੰਦ ਰਹੈ ਦਿਨ ਰਾਤੀ, ਪੂਰੇ ਗੁਰ ਕੈ ਸ਼ਬਦ ਸਮਾਣੇ। ਰਹਾਉ। ਹਰ ਰੰਗ ਕਉ ਲੋਚੈ ਸਭ ਕੋਈ, ਗੁਰਮੁਖ ਰੰਗ ਚਲੂਲਾ ਹੋਈ। ਗੁਰਮੁਖ ਪਦ ਤੇ ਵਿਸਰਾਮ ਲਾ ਦੇਣਾ। ਮਨਮੁਖ ਮੁਗਧ ਨਰ ਕੋਰਾ ਹੋਏ। ਜੇ ਸਉ ਲੋਚੈ ਰੰਗ ਨ ਹੋਵੈ ਕੋਏ। ਨਦਰ ਕਰੇ ਤਾ ਸਤਿਗੁਰ ਪਾਵੈ। ਨਾਨਕ ਹਰ ਰਸ ਹਰ ਰੰਗ ਸਮਾਵੈ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।